ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ। ਕਹਿੰਦਾ, ਬਾਬਾ ਜੀ, ਮੇਥੋਂ ਵਿਸ਼ੇ ਵਿਕਾਰ ਨਹੀਂ ਛੁੱਟਦੇ, ਕਾਮ ਕ੍ਰੋਧ ਲੋਭ ਹੰਕਾਰ ਤੋਂ ਮੇਰਾ ਖਹਿੜਾ ਨਹੀਂ ਛੁੱਟਦਾ, ਮੇਥੋਂ ਨਹੀਂ ਛੱਡੇ ਜਾਂਦੇ। ਬਾਬਾ ਜੀ ਕਹਿੰਦੇ, ਛੱਡਣ ਦੀ ਲੋੜ ਨਹੀਂ। ਅੱਛਾ ਮਹਾਰਾਜ, ਫੇਰ? ਬਾਬਾ ਜੀ ਕਹਿੰਦੇ, ਛੱਡ ਨਾ, ਪਰ ਇੱਕ ਤੈਨੂੰ ਕੰਮ ਕਹਿੰਦੇ ਆ, ਜ਼ਰੂਰ ਕਰੀਂ। ਜੀ ਮਹਾਰਾਜ, ਕਰਾਂਗਾ। ਹੁਣ ਖੁੱਲ੍ਹ ਮਿਲ ਗਈ ਵੀ ਨਹੀਂ ਛੁੱਟੇ ਜਾਂਦੇ ਤੇ ਕੀ ਕਰਾਂ? ਨਸ਼ੇੜੀ ਨੂੰ ਕਹੋ ਨਸ਼ਾ ਛੱਡ ਦੇ, ਨਹੀਂ ਛੱਡਿਆ ਜਾਂਦਾ, ਮਰਨੀ ਮਰ ਜਾਂਦਾ ਹੈ, ਟੀਕੇ ਵਿੱਚ ਹੀ ਫਸੇ ਰਹਿ ਜਾਂਦੇ ਆ, ਬਸ ਪਰਿਵਾਰ ਰੁਲਦੇ ਰਹਿੰਦੇ ਆ। ਆਦਤ ਤੋਂ ਮਜਬੂਰ ਹੈ, ਆਦਤ ਨਹੀਂ ਛੱਡੀ ਜਾਂਦੀ। ਇੱਥੇ ਆਮ ਡਾਕਟਰ ਕਹਿ ਦੇਣ, ਚਾਹ ਨਾ ਪੀਆ ਕਰ, ਤੈਨੂੰ ਤੇਜ਼ਾਬ ਤਾਂ ਬਣਦਾ, ਚਾਹ ਨਹੀਂ ਛੱਡੀ ਜਾਂਦੀ, ਤੇ ਜਿਹਨੂੰ ਭੈੜੀਆਂ ਆਦਤਾਂ ਪੈ ਜਾਣ, ਛੱਡ ਹੁੰਦੀਆਂ? ਆਖੋ ਸਤਨਾਮ ਇੱਕ ਚਾਹ ਨਹੀਂ ਛੱਡੀ ਜਾਂਦੀ, ਤਲੀ ਚੀਜ਼ ਨਹੀਂ ਛੱਡੀ ਜਾਂਦੀ, ਭੈੜੀਆਂ ਆਦਤਾਂ ਪੈ ਜਾਣ, ਕਿੱਥੇ ਛੱਡੀਆਂ ਜਾਣ?
ਸ੍ਰੀ ਵਾਹਿਗੁਰੂ।
ਪਰ ਮਹਾਰਾਜ ਕਹਿੰਦੇ ਵੀ ਨਾਮ ਜਪਣ ਦੇ ਨਾਲ ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਇਹ ਤਾਂ ਬੰਧਨਾਂ ਤੋਂ ਮੁਕਤ ਕਰ ਦਿੰਦੇ ਮਹਾਰਾਜ। ਤੂੰ ਨਾਮ ਤਾਂ ਜਪ, ਪਰ ਜਪਿਆ ਤਾਂ ਜਾਣਾ, ਪਹਿਲਾਂ ਮਹਾਂਪੁਰਖਾਂ ਦੀ ਉੱਥੇ ਸਕੂਲ ਵਿੱਚ ਤੈਨੂੰ ਐਡਮਿਸ਼ਨ, ਦਾਖਲਾ ਲੈਣਾ ਪਏਗਾ, ਮਾਸਟਰ ਤੋਂ ਪੜ੍ਹਨਾ ਪਏਗਾ, ਫੇਰ ਅਗਾਂਹ ਅਫਸਰ ਬਣਦਾ ਹੈ। ਮਾਸਟਰ ਮਾਸਟਰ ਹੀ ਰਹਿ ਜਾਂਦਾ ਹੈ, ਪਰ ਪੜ੍ਹਨ ਵਾਲਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ। ਆਖੋ ਸਤਨਾਮ ਪੜ੍ਹ ਕੇ ਹੀ ਬਣਦਾ, ਡਾਕਟਰ ਬਣ ਜਾਂਦਾ, ਆਫੀਸਰ ਬਣ ਜਾਂਦਾ।
ਸ੍ਰੀ ਵਾਹਿਗੁਰੂ।
ਮਾਸਟਰ ਮਾਸਟਰ ਰਹਿੰਦਾ ਜਾਂ ਮਾਸਟਰੀ ਵਾਲੇ ਅਹੁਦਿਆਂ 'ਚ ਵੱਡਾ ਹੋ ਜਾਏਗਾ, ਪਰ ਮਾਸਟਰ ਦੇ ਹੱਥੋਂ ਨਿਕਲਿਆ ਹੋਇਆ ਵਿਦਿਆਰਥੀ ਇੱਕ ਦਿਨ ਸਫਲ ਹੋ ਜਾਂਦਾ ਹੈ। ਰੱਬ ਦੇ ਪਿਆਰ ਕਰਨ ਵਾਲਾ ਜਿਹੜਾ ਬੰਦਾ ਹੈ, ਮਹਾਂਪੁਰਖਾਂ ਦੀ ਸੰਗਤ ਕਰਨ ਵਾਲਾ ਹੈ, ਮਹਾਂਪੁਰਖ ਨੂੰ ਆਪਣੇ ਵਰਗਾ ਬਣਾ ਦਿੰਦੇ ਆ। ਪਾਰਸ ਦੂਜੇ ਨੂੰ ਪਾਰਸ ਨਹੀਂ ਬਣਾ ਸਕਦਾ। ਪਾਰਸ ਦੂਜੇ ਨੂੰ ਪਾਰਸ ਨਹੀਂ ਬਣਾ ਸਕਦਾ, ਕੁਝ ਮਿੱਥੀਆਂ ਹੋਈਆਂ ਅੱਠ ਕੁ ਨੌ ਧਾਤਾਂ ਨੂੰ ਸੋਨਾ ਬਣਾ ਸਕਦਾ ਹੈ। ਪਾਰਸ ਲੋਹੇ ਨੂੰ ਪਾਰਸ ਨਹੀਂ ਬਣਾ ਸਕਦਾ। ਪਰ ਮਹਾਰਾਜ ਜੀ ਦੇ ਰੱਬ ਦੇ ਨਾਮ ਜਪਣ ਵਾਲੇ ਸੰਤ ਇਹੋ ਜਿਹੇ ਨੇ, ਜਿਹੜੇ ਨਾਮ ਜਪਣ ਵਾਲੇ ਨੇ, ਨਾਮ ਜਪਣ ਵਾਲੇ ਨੂੰ ਰੱਬ ਰੱਬ ਹੀ ਬਣਾ ਦਿੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਦੇ ਘਰ ਦੀ ਸੰਗਤ ਹੀ। ਬਾਬਾ ਜੀ ਕਹਿੰਦੇ, ਨਹੀਂ ਵਿਕਾਰ ਛੁੱਟਦੇ, ਨਾ ਛੱਡ, ਪਰ ਤੈਨੂੰ ਇੱਕ ਕੰਮ ਕਹਿੰਦੇ ਆ, ਉਹ ਤੂੰ ਕਰੇਂਗਾ? ਹਾਂ ਮਹਾਰਾਜ, ਕਰਾਂਗਾ। ਮਹਾਰਾਜ ਕਹਿੰਦੇ, ਫਿਰ ਤੂੰ ਨਿਤਨੇਮ ਬਣਾ ਲਾ, ਰੋਜ਼ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਇੱਕ ਆਖੋ ਸਤਨਾਮ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਕਰਿਆ ਕਰ।
ਸ੍ਰੀ ਵਾਹਿਗੁਰੂ।
ਨਹੀਂ ਛੁੱਟਦੇ ਵਿਕਾਰ, ਨਾ ਛੁੱਟਣ, ਪਰ ਨਿਤਨੇਮ ਨਾ ਛੱਡੀਂ। ਕਹਿੰਦੇ, ਜੀ ਮਹਾਰਾਜ। ਆਹਾ, ਮਹਾਂਪੁਰਖਾਂ ਦੇ ਬਚਨ ਅਨੁਸਾਰ ਨਿਤ ਬਾਣੀ ਪੜ੍ਹਦਾ, ਜਪਜੀ ਸਾਹਿਬ ਦਾ ਪਾਠ ਕਰਦਾ, ਜੁਗਤੀਆਂ ਹੁੰਦੀਆਂ ਮਹਾਂਪੁਰਖਾਂ ਕੋਲ। ਜੋਰ ਨਾ ਜੁਗਤੀ ਛੁੱਟੈ ਸੰਸਾਰ। ਜਪਜੀ ਸਾਹਿਬ ਦੀ ਬਾਣੀ ਸਤਿਗੁਰ ਕਹਿੰਦੇ ਆ ਲਾਸਟ ਵਿੱਚ, ਜਿੱਥੇ ਆਉਂਦਾ ਨਾ, ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਣ ਦੇ ਨਾ ਜੋਰ, ਜੋਰ ਨਾ ਜੀਵਨ ਮਰਨ ਹੈ। ਉੱਥੇ ਹੀ ਉਸ ਪੰਕਤੀਆਂ ਦੇ ਵਿੱਚ ਮਹਾਰਾਜ ਕਹਿੰਦੇ ਜੋਰ ਨਾ, ਇੱਥੇ ਵਿਸ਼ਰਾਮ, ਇੱਥੇ ਰੁਕਣਾ। ਜਿਵੇਂ ਆਪਾਂ ਇੰਗਲਿਸ਼ ਫੁੱਲ ਸਟਾਪ ਕਹਿੰਦੇ ਆ, ਬਿੰਦੀ ਲਾ ਕੇ ਵਿਸ਼ਰਾਮ ਕਹਿੰਦੇ ਬਾਣੀ ਚ। ਕਹਿੰਦੇ ਇੱਥੇ ਰੁਕ ਕੇ ਪੜ੍ਹ ਜਰਾ ਬਾਣੀ। ਜੋਰ ਨਾ ਜੁਗਤੀ ਛੁੱਟੈ ਸੰਸਾਰ, ਜੋਰ ਨਾਲ ਨਹੀਂ ਛੁੱਟਿਆ ਜਾ ਸਕਦਾ, ਜੁਗਤੀ ਦੇ ਨਾਲ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਏਗਾ। ਪਰ ਮਹਾਰਾਜ ਕਹਿੰਦੇ ਉਹ ਜੁਗਤੀ ਦੱਸੇਗਾ ਕੌਣ ਤੈਨੂੰ? ਅਨਪੜ੍ਹਾ ਐ ਸਮਝ ਨਹੀਂ ਲੱਗਣੀ। ਸਕੂਲ ਦੀਆਂ ਕੰਧਾਂ ਤੋਂ ਮੁੜ ਕੇ ਆਏਗਾ, ਵਿੱਦਿਆ ਨਹੀਂ ਹਾਸਲ ਹੋਣੀ। ਉੱਥੇ ਐਡਮਿਸ਼ਨ ਕਰਾਉਣੀ ਪੈਗੀ, ਮਾਸਟਰ ਦੇ ਹੱਥਾਂ ਚੋਂ ਨਿਕਲਣਾ ਪੈਗਾ, ਮਾਰ ਸਹਿਣੀ ਪੈਗੀ। ਆ ਢੋਲਕੀ ਹੈ ਜਾਂ ਤਬਲਾ ਹੈ, ਇਹਨਾਂ ਨੂੰ ਵੀ ਕੱਸਣਾ ਪੈਂਦਾ, ਹਥੌੜੀ ਨਾਲ ਮਾਰਨਾ ਪੈਂਦਾ ਤੇ ਫਿਰ ਸੁਰ ਹੋ ਜਾਂਦੇ। ਆ ਵਾਜਾ ਜੇ ਇਹਦੇ ਚ ਆਵਾਜ਼ ਆਉਣ ਲੱਗ ਜੀ ਤਰ੍ਹਾਂ ਤਰ੍ਹਾਂ ਦੀ, ਇਹਨੂੰ ਕਹਿੰਦੇ ਨੇ ਬੇਸੁਰਾ ਹੋ ਗਿਆ। ਇਹਨੂੰ ਸੁਰ ਕਰਾਉਣਾ ਪੈਂਦਾ, ਫਿਰ ਵੱਜਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੇਰਾ ਜੀਵਨ ਬੇਸੁਰਾ, ਸੁਰ ਚ ਮਹਾਂਪੁਰਖ ਕਰ ਦੇਣਗੇ, ਤੈਨੂੰ ਨਾਮ ਜਪਣ ਦੀ ਜੁਗਤੀ ਵੀ ਮਹਾਂਪੁਰਖ ਹੀ ਦੱਸਣਗੇ। ਸਾਧੂ ਸੰਗ ਸਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ।